ਮੇਰਾ ਨਾਮ ਸ਼ੀਲਾ ਆ। ਮੈਂ ਕਾਫੀ ਪੜ੍ਹੀ ਲਿਖੀ ਕੁੜੀ ਆ, ਪਰ ਅਸੀਂ ਪਿੰਡ ਵਿੱਚ ਰਹਿੰਦੇ ਹਾਂ। ਮੇਰਾ ਇੱਕ ਭਰਾ ਆ ਜੋ ਮੇਰੇ ਨਾਲੋਂ ਛੋਟਾ ਆ। ਮੈਂ ਹਮੇਸ਼ਾ ਚਾਹੁੰਦੀ ਸੀ ਕਿ ਮੇਰਾ ਵਿਆਹ ਸ਼ਹਿਰ ਵਿੱਚ ਹੋਵੇ, ਕਿਉਂਕਿ ਮੈਨੂੰ ਸ਼ਹਿਰ ਦੀ ਜ਼ਿੰਦਗੀ ਬਹੁਤ ਜ਼ਿਆਦਾ ਪਸੰਦ ਆ। ਮੈਂ ਹਮੇਸ਼ਾ ਨੈੱਟ 'ਤੇ ਦੇਖਦੀ ਰਹਿੰਦੀ ਸੀ ਕਿ ਸ਼ਹਿਰ ਵਿੱਚ ਕੁੜੀਆਂ ਕਿੰਨਾ ਇੰਜੋਏ ਕਰਦੀਆਂ ਨੇ ਅਤੇ ਪਿੰਡ ਵਿੱਚ ਤਾਂ ਬਸ ਫੈਮਿਲੀ ਹੀ ਰੋਕਦੀ ਟੋਕਦੀ ਰਹਿੰਦੀ ਆ, ਪਰ ਸ਼ਹਿਰ ਵਾਲਿਆਂ ਦੀ ਤਾਂ ਫੈਮਿਲੀ ਵੀ ਮਾਡਰਨ ਹੁੰਦੀ ਆ। ਇਸ ਕਰਕੇ ਮੈਂ ਸ਼ਹਿਰ ਵਿੱਚ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਮੇਰੇ ਘਰ ਦੇ ਬਹੁਤ ਪੇਂਡੂ ਸੀ। ਡੈਡੀ ਹਮੇਸ਼ਾ ਕਹਿੰਦੇ ਰਹਿੰਦੇ ਸੀ ਕਿ ਜ਼ਮੀਨ ਜਾਇਦਾਦ ਵਾਲਾ ਮੁੰਡਾ ਲੱਭਾਂਗੇ ਅਤੇ ਸ਼ਹਿਰ ਵਾਲੇ ਤਾਂ ਨੌਕਰੀ ਕਰਦੇ ਆ, ਉਹਨਾਂ ਦਾ ਕੀ ਭਾਅ ਹੁੰਦਾ, ਕੀ ਪਤਾ ਸਰਕਾਰ ਨੇ ਕਦੋਂ ਨੌਕਰੀ ਤੋਂ ਕੱਢ ਦੇਣਾ। ਪਰ ਮੈਂ ਇਸ ਗੱਲ ਲਈ ਬਿਲਕੁਲ ਨਹੀਂ ਮੰਨਦੀ ਸੀ। ਮੈਂ ਹਮੇਸ਼ਾ ਆਪਣੇ ਡੈਡੀ ਨੂੰ ਕਹਿੰਦੀ ਸੀ ਕਿ ਮੈਨੂੰ ਤਾਂ ਨੌਕਰੀ ਵਾਲਾ ਮੁੰਡਾ ਹੀ ਚਾਹੀਦਾ ਅਤੇ ਮੈਂ ਸ਼ਹਿਰ ਵਿੱਚ ਹੀ ਵਿਆਹ ਕਰਵਾਉਣਾ, ਮੈਨੂੰ ਕੋਈ ਜ਼ਮੀਨ ਜਾਇਦਾਦ ਦਾ ਲਾਲਚ ਨਹੀਂ ਆ। ਇਸ ਤਰ੍ਹਾਂ ਮੇਰੇ ਜ਼ਿਆਦਾ ਜਿੱਦ ਕਰਨ 'ਤੇ ਡੈਡੀ ਨੇ ਸ਼ਹਿਰ ਦਾ ਮੁੰਡਾ ਵੇਖਣਾ ਸ਼ੁਰੂ ਕਰ ਦਿੱਤਾ ਅਤੇ ਡੈਡੀ ਚਾਹੁੰਦੇ ਸੀ ਕਿ ਚੱਲ ਥੋੜ੍ਹੀ ਮੋਟੀ ਜ਼ਮੀਨ ਵੀ ਹੋਵੇ, ਬੇਸ਼ੱਕ ਉਹ ਨੌਕਰੀ 'ਤੇ ਵੀ ਹੋਵੇ। ਤਾਂ ਇਸ ਤਰ੍ਹਾਂ ਹੀ ਮੇਰੇ ਮਾਸੜ ਨੇ ਮੈਨੂੰ ਇੱਕ ਰਿਸ਼ਤਾ ਕਰਵਾਇਆ, ਜੋ ਕਿ ਮਾਸੜ ਦੇ ਸ਼ਹਿਰ ਵਿੱਚ ਹੀ ਸੀ। ਮੇਰੇ ਮਾਸੜ ਮਾਸੀ ਸ਼ਹਿਰ ਵਿੱਚ ਰਹਿੰਦੇ ਆ ਅਤੇ ਉਹਨਾਂ ਦੇ ਘਰ ਦੇ ਲਾਗੇ ਹੀ ਇੱਕ ਮੁੰਡਾ ਨੌਕਰੀ ਕਰਦਾ ਸੀ, ਜਿਸ ਨਾਲ ਮੇਰਾ ਰਿਸ਼ਤਾ ਕਰਵਾ ਦਿੱਤਾ। ਉਹ ਮੁੰਡੇ ਨੂੰ 3 ਕਿੱਲੇ ਜ਼ਮੀਨ ਵੀ ਆਉਂਦੀ ਸੀ ਅਤੇ ਸ਼ਹਿਰ ਵਿੱਚ ਆਪਣਾ ਇੱਕ ਪਲਾਟ ਵੀ ਸੀ ਅਤੇ ਮੁੰਡੇ ਦੀ ਫੈਮਿਲੀ ਵਿੱਚ ਸਿਰਫ ਮੁੰਡਾ ਹੀ ਸੀ। ਮੁੰਡੇ ਦੀਆਂ ਭੈਣਾਂ ਵਿਆਹੀਆਂ ਹੋਈਆਂ ਸੀ ਅਤੇ ਡੈਡੀ ਦੀ ਡੈਥ ਹੋ ਚੁੱਕੀ ਸੀ। ਮੇਰੇ ਘਰ ਵਾਲੇ ਦੀਆਂ ਦੋਨੇ ਭੈਣਾਂ ਯਾਨੀ ਕਿ ਮੇਰੀਆਂ ਨਨਾਣਾਂ ਕੈਨੇਡਾ ਵਿੱਚ ਸੈੱਟ ਸੀ ਅਤੇ ਮੇਰੀ ਸੱਸ ਵੀ ਉਹਨਾਂ ਕੋਲ ਹੀ ਕੈਨੇਡਾ ਰਹਿੰਦੀ ਆ। ਅਤੇ ਮੈਨੂੰ ਸੁਣ ਕੇ ਬੜਾ ਵਧੀਆ ਲੱਗਾ ਕਿ ਚਲੋ ਮੈਂ ਇਕੱਲੀ ਆਪਣੇ ਘਰ ਵਾਲੇ ਨਾਲ ਇੰਜੋਏ ਕਰਾਂਗੀ, ਕਿਉਂਕਿ ਮੈਨੂੰ ਜ਼ਿਆਦਾ ਵੱਡੀ ਫੈਮਿਲੀ ਵੀ ਵਧੀਆ ਨਹੀਂ ਲੱਗਦੀ ਸੀ, ਕਿਉਂਕਿ ਬੁੜੀਆਂ ਨੂੰ ਤਾਂ ਰੋਕ ਟੋਕ ਦੀ ਆਦਤ ਹੁੰਦੀ ਹੀ ਆ। ਇਸ ਤਰ੍ਹਾਂ ਹੀ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ ਅਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਵੀ ਮੇਰਾ ਵਿਆਹ ਵੀ ਹੋ ਗਿਆ। ਮੇਰੇ ਘਰ ਵਾਲੇ ਦਾ ਨਾਮ ਸਨੀ ਆ। ਸਨੀ ਇੰਨਾ ਸੋਹਣਾ ਨਹੀਂ ਸੀ, ਪਰ ਮੈਂ ਜ਼ਿਆਦਾ ਸੋਹਣੀ ਸੀ। ਮੈਂ ਸਲਿਮ ਆ ਅਤੇ ਸਨੀ ਥੋੜ੍ਹਾ ਜਿਹਾ ਮੋਟਾ ਆ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਮੈਨੂੰ ਸ਼ਹਿਰ ਵਾਲਾ ਅਤੇ ਨੌਕਰੀ ਵਾਲਾ ਮੁੰਡਾ ਮਿਲ ਗਿਆ, ਹੋਰ ਮੈਨੂੰ ਕੀ ਚਾਹੀਦਾ ਸੀ। ਸਨੀ ਸਰਕਾਰੀ ਸਕੂਲ ਵਿੱਚ ਟੀਚਰ ਲੱਗਿਆ ਹੋਇਆ ਸੀ ਅਤੇ ਮੈਥ ਦਾ ਟੀਚਰ ਸੀ ਅਤੇ ਉਹ ਚਾਹੁੰਦਾ ਸੀ ਕਿ ਮੈਂ ਵੀ ਜੋਬ ਕਰਾਂ। ਮੈਂ ਪੜ੍ਹੀ ਲਿਖੀ ਬਹੁਤ ਸੀ, ਪਰ ਅਜੇ ਤੱਕ ਮੇਰੇ ਕੋਲ ਜੋਬ ਦਾ ਕੋਈ ਐਕਸਪੀਰੀਅੰਸ ਨਹੀਂ ਸੀ, ਕਿਉਂਕਿ ਮੇਰਾ ਪੜ੍ਹਨ ਤੋਂ ਬਾਅਦ ਉਦੋਂ ਹੀ ਵਿਆਹ ਕਰ ਦਿੱਤਾ ਗਿਆ। ਅਤੇ ਸਨੀ ਕਹਿੰਦਾ ਸੀ ਪ੍ਰਾਈਵੇਟ ਜੋਬ ਕਰ ਲਾ ਅਤੇ ਹੌਲੀ ਹੌਲੀ ਐਕਸਪੀਰੀਅੰਸ ਹੋ ਜਾਊਗਾ ਅਤੇ ਹੌਲੀ ਹੌਲੀ ਸਰਕਾਰੀ ਨੌਕਰੀ ਮਿਲ ਜਾਊਗੀ। ਸਾਡੇ ਵਿਆਹ 'ਤੇ ਮੇਰੀ ਸੱਸ ਅਤੇ ਮੇਰੀਆਂ ਨਨਾਣਾਂ ਆਈਆਂ ਸੀ, ਪਰ ਉਹ ਜਲਦੀ ਹੀ ਵਾਪਿਸ ਚਲੇ ਗਏ। ਹੁਣ ਘਰ ਵਿੱਚ ਮੈਂ ਅਤੇ ਮੇਰਾ ਘਰ ਵਾਲਾ ਹੀ ਰਹਿ ਗਏ ਸੀ। ਮੈਂ ਹੁਣ ਪ੍ਰਾਈਵੇਟ ਸਕੂਲ ਵਿੱਚ ਜੋਬ ਲੱਭਦੀ ਫਿਰਦੀ ਸੀ। ਮੈਂ ਅਤੇ ਮੇਰਾ ਹਸਬੈਂਡ ਰੋਜ਼ ਕਿਸੇ ਨਾ ਕਿਸੇ ਸਕੂਲ ਵਿੱਚ ਜਾ ਕੇ ਆਉਂਦੇ ਸੀ। ਸਾਨੂੰ ਇਹ ਸੀ ਕਿ ਪੇ ਵੀ ਚੰਗੀ ਹੋਵੇ ਅਤੇ ਸਕੂਲ ਵੀ ਸਾਡੇ ਏਰੀਏ ਵਿੱਚ ਹੀ ਹੋਵੇ, ਪਰ ਅਜੇ ਕਿਤੇ ਵੀ ਸਾਡੀ ਗੱਲ ਨਹੀਂ ਬਣੀ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ ਇੱਕ ਦਿਨ ਮੈਂ ਬਹੁਤ ਬਿਮਾਰ ਹੋ ਗਈ। ਮੈਨੂੰ ਬਹੁਤ ਜ਼ਿਆਦਾ ਉਲਟੀਆਂ ਲੱਗ ਗਈਆਂ ਅਤੇ ਅਸੀਂ ਆਪਣੇ ਸ਼ਹਿਰ ਦੇ ਡਾਕਟਰ ਤੋਂ ਦਵਾਈ ਲੈ ਕੇ ਆਏ, ਤਾਂ ਡਾਕਟਰ ਕਹਿਣ ਲੱਗਾ ਕਿ ਤੁਹਾਨੂੰ ਗਰਮੀ ਲੱਗ ਗਈ ਆ, ਇਸ ਕਰਕੇ ਤੁਹਾਨੂੰ ਉਲਟੀਆਂ ਆਉਂਦੀਆਂ ਨੇ। ਪਰ ਉਹਦੀ ਦਵਾਈ ਖਾਣ ਨਾਲ ਮੈਂ ਠੀਕ ਨਹੀਂ ਹੋਈ।
ਇਸ ਤਰ੍ਹਾਂ ਹੀ ਮੈਨੂੰ ਦਵਾਈ ਖਾਂਦੀ ਨੂੰ ਇੱਕ ਹਫ਼ਤਾ ਹੋ ਗਿਆ ਸੀ। 2 ਦਿਨ ਮੇਰੀਆਂ ਉਲਟੀਆਂ ਬੰਦ ਹੁੰਦੀਆਂ ਤੇ ਫੇਰ ਆਉਣ ਲੱਗ ਜਾਂਦੀਆਂ ਸੀ। ਫਿਰ ਮੈਂ ਤੇ ਸਨੀ ਕਿਸੇ ਹੋਰ ਡਾਕਟਰ ਕੋਲ ਗਏ ਤੇ ਉਹ ਡਾਕਟਰ ਨੇ ਜਦੋਂ ਮੇਰੇ ਟੈਸਟ ਕੀਤੇ ਤਾਂ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹਾਂ। ਮੈਂ ਤੇ ਮੇਰਾ ਹਸਬੈਂਡ ਬਹੁਤ ਜ਼ਿਆਦਾ ਖੁਸ਼ ਸੀ। ਤਾਂ ਡਾਕਟਰ ਨੇ ਕਿਹਾ ਕਿ ਤੁਹਾਨੂੰ ਆਪਣੀ ਵਾਈਫ ਦਾ ਖਾਸ ਧਿਆਨ ਰੱਖਣਾ ਪਵੇਗਾ। ਤਾਂ ਸਨੀ ਮੈਨੂੰ ਕਹਿਣ ਲੱਗੇ ਕਿ ਛੱਡ ਤੂੰ ਸਕੂਲ ਨੂੰ, ਹੁਣ ਤੂੰ ਘਰ ਵਿੱਚ ਬੈਠ ਕੇ ਆਰਾਮ ਕਰ। ਤਾਂ ਮੈਂ ਸਨੀ ਨੂੰ ਕਹਿਣ ਲੱਗੀ ਕਿ ਇੱਦਾਂ ਮੇਰਾ ਟਾਈਮ ਪਾਸ ਕਿੱਦਾਂ ਹੋਊਗਾ, ਤੁਸੀਂ ਤਾਂ ਸਕੂਲ ਚਲੇ ਜਾਂਦੇ ਹੋ ਪਰ ਮੈਂ ਸਾਰਾ ਦਿਨ ਘਰ ਕੀ ਕਰਾਂਗੀ। ਤਾਂ ਸਨੀ ਕਹਿਣ ਲੱਗੇ ਕਿ ਮੈਂ ਤੈਨੂੰ ਘਰ ਵਿੱਚ ਇੱਕ ਕੰਮ ਕਰਨ ਵਾਲੀ ਰੱਖ ਦਿੰਦਾ ਅਤੇ ਉਹ ਆਪੇ ਸਾਰਾ ਕੰਮ ਕਰ ਲਿਆ ਕਰੂਗੀ ਅਤੇ ਨਾਲੇ ਤੇਰਾ ਜੀਅ ਲੱਗਿਆ ਰਹੂਗਾ। ਇਸ ਤਰ੍ਹਾਂ ਸਨੀ ਨੇ ਮੈਨੂੰ ਇੱਕ ਕੰਮ ਵਾਲੀ ਰੱਖ ਦਿੱਤੀ ਜੋ ਕਿ ਆਂਟੀ ਸੀ। ਉਹਨਾਂ ਦੀ ਉਮਰ ਤਕਰੀਬਨ 50 ਸਾਲ ਦੀ ਸੀ। ਉਹ ਆਂਟੀ ਮੇਰਾ ਬਹੁਤ ਧਿਆਨ ਰੱਖਦੇ ਸੀ ਅਤੇ ਮੈਨੂੰ ਟਾਈਮ ਨਾਲ ਕੁਝ ਨਾ ਕੁਝ ਖਾਣ ਲਈ ਬਣਾ ਕੇ ਦਿੰਦੇ। ਮੈਨੂੰ ਬੜਾ ਸੌਖਾ ਜਿਹਾ ਲੱਗਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਂ ਆਪਣੇ ਪੇਕੇ ਘਰ ਰਹਿ ਰਹੀ ਹੋਵਾਂ। ਇੱਕ ਦਿਨ ਮੇਰੇ ਮੰਮੀ ਡੈਡੀ ਮੈਨੂੰ ਮਿਲਣ ਲਈ ਮੇਰੇ ਸਹੁਰੇ ਘਰ ਆਏ। ਫਿਰ ਉਹ ਮੇਰੀ ਇੰਨੀ ਸੇਵਾ ਹੁੰਦੀ ਦੇਖ ਕੇ ਬਹੁਤ ਖੁਸ਼ ਹੋਏ। ਤਾਂ ਮੈਂ ਆਪਣੇ ਡੈਡੀ ਨੂੰ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਸ਼ਹਿਰ ਵਿੱਚ ਬਹੁਤ ਮੌਜਾਂ ਨੇ, ਦੇਖੋ ਆਂਟੀ ਮੇਰੀ ਕਿੰਨੀ ਸੇਵਾ ਕਰਦੇ ਆ ਅਤੇ ਪਿੰਡਾਂ ਵਿੱਚ ਕੌਣ ਕੰਮ ਵਾਲੀਆਂ ਰੱਖਦਾ ਆ। ਪਿੰਡਾਂ ਵਾਲੀਆਂ ਬੁੜੀਆਂ ਤਾਂ ਕਹਿ ਦਿੰਦੀਆਂ ਨੇ ਕੋਈ ਨਾ, ਸਾਡੇ ਕਿਹੜਾ ਬੱਚੇ ਨਹੀਂ ਹੋਏ। ਤਾਂ ਡੈਡੀ ਬਹੁਤ ਜ਼ਿਆਦਾ ਹੱਸੇ। ਡੈਡੀ ਕਹਿੰਦੇ ਚੱਲ ਤੂੰ ਖੁਸ਼ ਆ, ਸਾਡੇ ਲਈ ਇੰਨਾ ਬਹੁਤ ਆ। ਤਾਂ ਮੈਂ ਡੈਡੀ ਨੂੰ ਕਿਹਾ, ਹਾਂਜੀ ਡੈਡੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਸਨੀ ਮੇਰਾ ਬਹੁਤ ਕਰਦੇ ਆ, ਉਹ ਮੈਨੂੰ ਬਿਲਕੁਲ ਕੰਮ ਨਹੀਂ ਕਰਨ ਦਿੰਦੇ। ਇਸੇ ਕਰਕੇ ਉਹਨਾਂ ਨੇ ਆਂਟੀ ਨੂੰ ਕੰਮ ਕਰਨ ਲਈ ਰੱਖ ਲਿਆ ਅਤੇ ਅਸੀਂ ਉਹਨੂੰ ਵਧੀਆ ਪੈਸੇ ਦੇ ਦਿੰਦੇ ਸੀ। ਇਸ ਤਰ੍ਹਾਂ ਹੀ ਮੈਨੂੰ ਨਹੀਂ ਪਤਾ ਲੱਗਾ ਮੇਰੇ 9 ਮਹੀਨੇ ਕਦੋਂ ਲੰਘ ਗਏ। ਜਿਸ ਦਿਨ ਮੇਰੀ ਡਿਲੀਵਰੀ ਹੋਣੀ ਸੀ ਉਸ ਦਿਨ ਮੇਰੇ ਪੇਕੇ ਵੀ ਹੌਸਪੀਟਲ ਵਿੱਚ ਆ ਗਏ ਅਤੇ ਮੇਰੇ ਘਰ ਗੁੜੀਆ ਨੇ ਜਨਮ ਲਿਆ। ਉਹ ਬਿਲਕੁਲ ਮੇਰੇ ਵਰਗੀ ਸੀ। ਸਾਰੇ ਕਹਿ ਰਹੇ ਸੀ ਕਿ ਤੇਰੀ ਕੁੜੀ ਬਿਲਕੁਲ ਤੇਰੇ ਵਰਗੀ ਆ ਅਤੇ ਮੈਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋ ਰਹੀ ਸੀ। ਸਨੀ ਨੇ ਮੇਰੀਆਂ ਨਣਾਨਾਂ ਅਤੇ ਮੇਰੀ ਸੱਸ ਨੂੰ ਵੀ ਕੁੜੀ ਦੀ ਫੋਟੋ ਭੇਜ ਦਿੱਤੀ ਅਤੇ ਉਹ ਵੀ ਸਾਰੇ ਬਹੁਤ ਖੁਸ਼ ਸੀ। ਮੇਰਾ ਸਹੁਰਾ ਪਰਿਵਾਰ ਬਹੁਤ ਚੰਗਾ ਆ। ਉਹ ਸਾਰੇ ਚਾਹੁੰਦੇ ਸੀ ਕਿ ਪਹਿਲੀ ਔਲਾਦ ਸਾਡੇ ਘਰ ਧੀ ਹੋਵੇ। ਮੇਰੀ ਸੱਸ ਕਹਿਣ ਲੱਗੀ, ਮੇਰਾ ਤਾਂ ਦਿਲ ਕਰਦਾ ਮੈਂ ਹੁਣੇ ਹੀ ਇੰਡੀਆ ਆ ਜਾਵਾਂ ਅਤੇ ਆਪਣੀ ਪੋਤੀ ਨੂੰ ਚੁੱਕ ਲਵਾਂ। ਇਸ ਤਰ੍ਹਾਂ ਉਹਨਾਂ ਨੇ ਆਪਣਾ ਚਾਅ ਫੋਨ 'ਤੇ ਪ੍ਰਗਟ ਕੀਤਾ। ਮੈਨੂੰ ਵੀ ਬਹੁਤ ਖੁਸ਼ੀ ਸੀ ਕਿਉਂਕਿ ਕਈ ਪਰਿਵਾਰਾਂ ਵਿੱਚ ਧੀਆਂ ਨੂੰ ਚੰਗਾ ਨਹੀਂ ਮੰਨਿਆ ਜਾਂਦਾ ਕਿ ਪਹਿਲਾਂ ਹੀ ਸਾਡੇ ਘਰ ਧੀ ਕਿਉਂ ਹੋ ਗਈ। ਪਰ ਮੇਰਾ ਸਹੁਰਾ ਪਰਿਵਾਰ ਪੜ੍ਹਿਆ ਲਿਖਿਆ ਸੀ, ਇਸ ਕਰਕੇ ਉਹਨਾਂ ਨੂੰ ਇਸ ਤੋਂ ਕੋਈ ਪ੍ਰੋਬਲਮ ਨਹੀਂ ਸੀ, ਸਗੋਂ ਉਹ ਬਹੁਤ ਜ਼ਿਆਦਾ ਖੁਸ਼ ਸੀ। ਮੇਰਾ ਓਪਰੇਟ ਹੋਇਆ ਸੀ ਅਤੇ ਮੈਂ ਤਾਂ 4 ਮਹੀਨੇ ਮੰਜੇ 'ਤੇ ਹੀ ਰਹੀ। ਉਹ ਆਂਟੀ ਹੀ ਮੇਰੇ ਕੋਲ ਰਹਿੰਦੀ ਸੀ ਅਤੇ ਕਦੇ-ਕਦੇ ਮੰਮੀ ਮੇਰੇ ਕੋਲ ਆ ਜਾਂਦੀ ਸੀ, ਪਰ ਮੰਮੀ ਤੋਂ ਬਿਨਾਂ ਮੇਰੇ ਪੇਕੇ ਘਰ ਔਖਾ ਸੀ। ਇਸ ਕਰਕੇ ਮੈਂ ਮੰਮੀ ਨੂੰ ਕਿਹਾ ਕਿ ਮੇਰੇ ਕੋਲ ਆਂਟੀ ਹੈਗੀ ਆ, ਤੁਸੀਂ ਥੋੜ੍ਹੇ ਦਿਨਾਂ ਬਾਅਦ ਗੇੜਾ ਮਾਰ ਲਿਆ ਕਰੋ, ਕਿਉਂਕਿ ਘਰ ਡੈਡੀ ਅਤੇ ਭਰਾ ਦੀ ਰੋਟੀ ਦਾ ਔਖਾ ਹੋ ਜਾਂਦਾ ਸੀ। ਇਸ ਕਰਕੇ ਮੈਂ ਮੰਮੀ ਨੂੰ ਇੱਥੇ ਜ਼ਿਆਦਾ ਦਿਨ ਨਹੀਂ ਰੱਖਦੀ ਸੀ, ਕਿਉਂਕਿ ਆਂਟੀ ਹੈਗੇ ਸੀ ਜੋ ਮੈਨੂੰ ਚੰਗੀ ਤਰ੍ਹਾਂ ਸਾਂਭਦੇ ਸੀ। ਸਨੀ ਸਵੇਰੇ ਹੀ ਚਲ ਜਾਂਦੇ ਸੀ ਅਤੇ ਸ਼ਾਮ ਨੂੰ ਘਰ ਵਾਪਸ ਆਉਂਦੇ ਸੀ। ਇਸ ਤਰ੍ਹਾਂ ਹੀ ਮੇਰੇ 3 ਮਹੀਨੇ ਲੰਘ ਗਏ ਅਤੇ ਮੇਰੀ ਬੇਟੀ ਦਾ ਨਾਮ ਅਸੀਂ ਅਮਾਨਤ ਕੌਰ ਰੱਖਿਆ। ਹੁਣ ਮੈਂ ਘਰ ਦੇ ਕੰਮ ਕਰਨ ਲੱਗ ਗਈ ਸੀ। ਹੁਣ ਮੈਂ ਅਮਾਨਤ ਨੂੰ ਵੀ ਸਾਂਭ ਲੈਂਦੀ ਸੀ, ਪਰ ਆਂਟੀ ਮੇਰੇ ਨਾਲ ਹੈਲਪ ਕਰਾ ਦਿੰਦੇ ਸੀ। ਆਂਟੀ ਮੈਨੂੰ ਆਪਣੀ ਫੈਮਿਲੀ ਵਾਂਗ ਹੀ ਲੱਗਦੇ ਸੀ ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਹੀ ਮੇਰਾ ਬਹੁਤ ਸਾਥ ਦਿੱਤਾ।
ਇੱਕ ਦਿਨ ਮੈਂ ਸਨੀ ਨੂੰ ਕਿਹਾ ਕਿ ਹੁਣ ਤਾਂ ਮੇਰੀ ਡਿਲੀਵਰੀ ਹੋਈ ਨੂੰ 6 ਮਹੀਨੇ ਹੋ ਗਏ ਆ ਤੇ ਮੈਂ ਬਹੁਤ ਮੋਟੀ ਹੋ ਗਈ ਸੀ ਤੇ ਮੈਨੂੰ ਜਿਮ ਜੁਆਇਨ ਕਰਵਾ ਦੇਵੋ। ਤਾਂ ਸਨੀ ਮੈਨੂੰ ਕਹਿਣ ਲੱਗੇ ਕਿ ਅਮਾਨਤ ਦਾ ਔਖਾ ਆ, ਉਹਨੂੰ ਕੌਣ ਸੰਭਾਲੂਗਾ? ਤਾਂ ਮੈਂ ਸਨੀ ਨੂੰ ਕਿਹਾ ਕਿ 2 ਘੰਟੇ ਤਾਂ ਜਿਮ ਲਾਉਣੀ ਆ, ਓਨਾ ਟਾਈਮ ਆਂਟੀ ਘਰ ਅਮਾਨਤ ਨੂੰ ਸੰਭਾਲ ਲਿਆ ਕਰਨਗੇ ਤੇ ਆਪਾਂ ਓਨਾ ਟਾਈਮ ਜਿਮ ਲਗਾ ਲਿਆ ਕਰਾਂਗੇ। ਮੈਂ ਸਨੀ ਨੂੰ ਕਿਹਾ, ਤੁਸੀਂ ਵੀ ਤਾਂ ਕਿੰਨੇ ਮੋਟੇ ਹੋ ਗਏ। ਸਨੀ ਪਹਿਲਾਂ ਨਾਲੋਂ ਵੀ ਮੋਟਾ ਹੋ ਗਿਆ ਸੀ ਤੇ ਮੈਂ ਕਿਹਾ ਆਪਾਂ ਦੋਵੇਂ ਜਿਮ ਲਾਉਂਦੇ ਹਾਂ। ਤਾਂ ਸਨੀ ਕਹਿੰਦੇ, ਚੱਲ ਫਿਰ ਸ਼ਾਮ ਨੂੰ ਜਿਮ ਚੱਲਿਆ ਕਰਾਂਗੇ, ਤੇਰੇ ਬਹਾਨੇ ਨਾਲ ਮੈਂ ਵੀ ਥੋੜ੍ਹਾ ਪਤਲਾ ਹੋ ਜਾਊਂਗਾ। ਅਗਲੇ ਦਿਨ ਅਸੀਂ ਜਿਮ ਜੁਆਇਨ ਕਰ ਲਈ। ਜਿਮ ਸਾਡੇ ਘਰ ਤੋਂ 20 ਕੁ ਮਿੰਟ ਦਾ ਰਸਤਾ ਸੀ। ਅਸੀਂ ਉੱਥੇ ਲੱਗੇ ਸੀ। ਉੱਥੇ ਕਾਫੀ ਲੋਕ ਜਿਮ ਲਗਾਉਣ ਆਉਂਦੇ ਸੀ, ਕਾਫੀ ਕੁੜੀਆਂ ਤੇ ਮੁੰਡੇ ਹੁੰਦੇ ਸੀ। ਮੇਰਾ ਉੱਥੇ ਜਾ ਕੇ ਮਨ ਰਿਲੈਕਸ ਹੋ ਜਾਂਦਾ ਸੀ, ਕਿਉਂਕਿ ਮੈਂ ਸਾਰਾ ਦਿਨ ਘਰੇ ਬੈਠ-ਬੈਠ ਕੇ ਬੋਰ ਹੋ ਜਾਂਦੀ ਸੀ। ਮੇਰਾ ਪਹਿਲਾਂ ਤੋਂ ਹੀ ਬਾਹਰ ਘੁੰਮਣ ਫਿਰਨ ਦਾ ਸ਼ੌਂਕ ਸੀ। ਸਨੀ ਟੀਚਰ ਹੋਣ ਕਰਕੇ ਉਹ ਮੇਰੇ ਲਈ ਜ਼ਿਆਦਾ ਟਾਈਮ ਨਹੀਂ ਕੱਢ ਪਾਉਂਦੇ ਸੀ, ਇਸ ਕਰਕੇ ਅਸੀਂ ਕਿਤੇ ਘੁੰਮਣ ਨਹੀਂ ਜਾ ਪਾਉਂਦੇ ਸੀ। ਵਿਆਹ ਤੋਂ ਬਾਅਦ ਮੈਂ ਪ੍ਰੈਗਨੈਂਟ ਵੀ ਜਲਦੀ ਹੋ ਗਈ ਸੀ, ਇਸ ਕਰਕੇ ਘੁੰਮਣ ਫਿਰਨ ਦਾ ਮੌਕਾ ਵੀ ਨਹੀਂ ਮਿਲਿਆ। ਮੇਰੀ ਨਨਾਣ ਨੂੰ ਮੈਂ ਕਈ ਵਾਰ ਕਹਿ ਦੇਣਾ ਕਿ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਆ, ਤੇ ਉਹ ਕਹਿੰਦੀ ਕਿ ਅਮਾਨਤ ਨੂੰ ਥੋੜ੍ਹੀ ਵੱਡੀ ਹੋ ਲੈਣ ਦਿਓ, ਮੈਂ ਤੁਹਾਡਾ ਵਿਜ਼ਟਰ ਵੀਜ਼ਾ ਅਪਲਾਈ ਕਰੂੰਗੀ ਤੇ ਤੁਸੀਂ ਇੱਧਰ ਘੁੰਮਣ ਫਿਰਨ ਆ ਜਾਇਓ। ਜਦੋਂ ਸਨੀ ਨੂੰ ਸਕੂਲੋਂ ਛੁੱਟੀਆਂ ਹੋਣਗੀਆਂ ਉਦੋਂ ਤੁਸੀਂ ਇੱਧਰ ਆ ਜਿਓ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੈਂ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਸਲਿਮ ਹੋ ਜਾਵਾਂ, ਕਿਉਂਕਿ ਮੈਂ ਕਾਫੀ ਮੋਟੀ ਹੋ ਚੁੱਕੀ ਸੀ। ਇਸ ਤਰ੍ਹਾਂ ਹੀ ਅਸੀਂ ਰੋਜ਼ ਜਿਮ ਲਗਾਉਣ ਜਾਂਦੇ ਸੀ। ਜੋ ਜਿਮ ਦਾ ਟ੍ਰੇਨਰ ਸੀ ਉਹ ਬੜਾ ਸੋਹਣਾ ਸੁਨੱਖਾ ਸੀ, ਉਹਦਾ ਨਾਮ ਸਮੀਰ ਸੀ। ਮੈਂ ਉਹਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਤੁਸੀਂ ਮੈਨੂੰ ਪੂਰੇ ਧਿਆਨ ਨਾਲ ਜਿਮ ਲਗਵਾਇਓ, ਫਿਰ ਚਾਹੇ ਤੁਸੀਂ ਪੈਸੇ ਡਬਲ ਲੈ ਲਿਓ, ਕਿਉਂਕਿ ਮੈਂ ਬਹੁਤ ਜਲਦੀ ਪਤਲੀ ਹੋਣਾ ਚਾਹੁੰਦੀ ਹਾਂ। ਮੈਂ ਉਹਨੂੰ ਆਪਣੀ ਪਹਿਲਾਂ ਵਾਲੀ ਫੋਟੋ ਦਿਖਾਈ ਤਾਂ ਉਹ ਕਹਿਣ ਲੱਗਾ, ਬਿਲਕੁਲ ਵੀ ਯਕੀਨ ਨਹੀਂ ਆਉਂਦਾ ਕਿ ਤੁਸੀਂ ਇੰਨੇ ਮੋਟੇ ਹੋ ਗਏ ਹੋ, ਕਿਉਂਕਿ ਮੈਂ ਪਹਿਲਾਂ ਬਹੁਤ ਜ਼ਿਆਦਾ ਸਲਿਮ ਸੀ। ਉਹ ਮੈਨੂੰ ਮਜ਼ਾਕ ਕਰਨ ਲੱਗ ਗਿਆ ਕਿ ਤੁਸੀਂ ਪਹਿਲਾਂ ਬੜੇ ਜੱਚਦੇ ਸੀ, ਪਰ ਹੁਣ ਥੋੜ੍ਹੇ ਮੋਟੇ ਕਰਕੇ ਤੁਹਾਡੇ ਵਿੱਚ ਉਹ ਗੱਲ ਨਹੀਂ। ਤਾਂ ਮੈਂ ਉਹਨੂੰ ਕਿਹਾ, ਇਸ ਕਰਕੇ ਤਾਂ ਮੈਂ ਜਿਮ ਜੁਆਇਨ ਕੀਤਾ ਤੇ ਤੁਹਾਡੀ ਜ਼ਿੰਮੇਵਾਰੀ ਆ ਕਿ ਤੁਸੀਂ ਮੈਨੂੰ ਬਿਲਕੁਲ ਪਹਿਲਾਂ ਦੀ ਤਰ੍ਹਾਂ ਕਰ ਦਿਓ। ਤਾਂ ਜਿਮ ਦਾ ਟ੍ਰੇਨਰ ਕਹਿਣ ਲੱਗਾ ਕਿ ਫਿਰ ਤੁਸੀਂ ਇੱਕ ਕੰਮ ਕਰੋ, ਤੁਹਾਨੂੰ ਮੈਂ ਆਪ ਜਿਮ ਲਗਵਾਇਆ ਕਰੂੰਗਾ, ਕਿਉਂਕਿ ਦੱਸਣ ਵਿੱਚ ਕਸਟਮਰ ਨੂੰ ਇੰਨੀ ਸਮਝ ਨਹੀਂ ਲੱਗਦੀ, ਇਸ ਕਰਕੇ ਮੈਂ ਤੁਹਾਨੂੰ ਪਰਸਨਲ ਟ੍ਰੇਨਿੰਗ ਦਿਆ ਕਰੂੰਗਾ। ਉਹਦੇ ਨਾਲ ਤੁਹਾਡਾ ਇੱਕ ਮਹੀਨੇ ਵਿੱਚ ਬਹੁਤ ਜ਼ਿਆਦਾ weight lose ਹੋ ਜਾਊਗਾ, ਕਿਉਂਕਿ ਤੁਹਾਡਾ ਆਪਰੇਟ ਹੋਇਆ ਤੇ ਤੁਸੀਂ ਗਲਤ ਜਿਮ ਵੀ ਲਗਾ ਸਕਦੇ ਹੋ, ਜਿਸ ਕਰਕੇ ਤੁਹਾਡਾ ਨੁਕਸਾਨ ਹੋ ਜਾਣਾ ਆ। ਇਸ ਕਰਕੇ ਮੈਂ ਤੁਹਾਨੂੰ ਆਪ ਟ੍ਰੇਨ ਕਰੂੰਗਾ। ਤਾਂ ਮੇਰੇ ਹਸਬੈਂਡ ਸਨੀ ਕਹਿਣ ਲੱਗੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਬਸ ਮੇਰੀ ਘਰਵਾਲੀ ਪਤਲੀ ਹੋਣੀ ਚਾਹੀਦੀ ਆ। ਅਗਲੇ ਦਿਨ ਤੋਂ ਉਹ ਮੈਨੂੰ ਆਪ ਜਿਮ ਲਗਵਾਉਣ ਲੱਗ ਪਿਆ। ਅਮਾਨਤ ਘਰ ਆਂਟੀ ਕੋਲ ਹੁੰਦੀ ਸੀ। ਉਹ ਸ਼ੁਰੂ ਤੋਂ ਹੀ ਆਂਟੀ ਕੋਲ ਜ਼ਿਆਦਾ ਰਹਿੰਦੀ ਕਰਕੇ ਆਂਟੀ ਨੂੰ ਪਹਿਚਾਣਦੀ ਸੀ, ਇਸ ਕਰਕੇ ਉਹ ਆਂਟੀ ਕੋਲ ਰਹਿ ਪੈਂਦੀ ਸੀ। ਆਂਟੀ ਉਹਨੂੰ ਬੋਤਲ ਵਿੱਚ ਦੁੱਧ ਪਿਆ ਦਿੰਦੇ ਸੀ। ਆਂਟੀ ਦੇ ਸਿਰ 'ਤੇ ਮੈਨੂੰ ਅਮਾਨਤ ਦਾ ਕੋਈ ਫਿਕਰ ਨਹੀਂ ਸੀ। ਇੱਕ ਦਿਨ ਮੇਰੇ ਹਸਬੈਂਡ ਸਨੀ ਸਕੂਲ ਤੋਂ ਘਰ ਆ ਰਹੇ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਪੈਰ ਫ੍ਰੈਕਚਰ ਹੋ ਗਿਆ, ਜਿਸ ਕਰਕੇ ਉਹਨਾਂ ਦੇ ਪੈਰ ਨੂੰ ਪਲਸਤਰ ਲਗਵਾਉਣਾ ਪਿਆ ਤੇ ਹੁਣ ਸਨੀ ਨੇ ਸਕੂਲੋਂ ਛੁੱਟੀਆਂ ਲਈਆਂ ਸੀ। ਤੇ ਸਨੀ ਮੈਨੂੰ ਕਹਿਣ ਲੱਗੇ ਕਿ ਤੂੰ ਕੱਲੀ ਜਿੰਮ ਚਲੀ ਜਾਇਆ ਕਰ, ਤੂੰ ਆਪਣਾ ਜਿੰਮ ਵਿਚਾਲੇ ਨਾ ਛੱਡੀਂ। ਮੇਰੀ ਤਾਂ ਹੁਣ ਮਜਬੂਰੀ ਆ, ਹੁਣ ਸਨੀ ਮੇਰੇ ਨਾਲ ਜਿੰਮ 'ਚ ਨਹੀਂ ਜਾਂਦੇ ਸੀ, ਇਸ ਕਰਕੇ ਮੈਂ ਹੁਣ ਇਕੱਲੀ ਜਿੰਮ ਜਾਂਦੀ ਸੀ। ਇੱਕ ਦਿਨ ਸਮੀਰ ਮੈਨੂੰ ਪੁੱਛਣ ਲੱਗਾ ਕਿ ਤੇਰਾ ਹਸਬੈਂਡ ਜਿੰਮ ਕਿਉਂ ਨਹੀਂ ਆਉਂਦਾ? ਤਾਂ ਮੈਂ ਉਹਨੂੰ ਦੱਸਿਆ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹ ਕਹਿੰਦਾ ਠੀਕ ਆ। ਹੁਣ ਸਨੀ ਜਿੰਮ ਨਹੀਂ ਆਉਂਦਾ ਸੀ ਤੇ ਸਮੀਰ ਜਦੋਂ ਵੀ ਮੈਨੂੰ ਜਿੰਮ ਲਵਾਉਂਦਾ ਸੀ ਤਾਂ ਉਹ ਮੈਨੂੰ ਕੁਝ ਜ਼ਿਆਦਾ ਹੀ ਟੱਚ ਕਰਨ ਲੱਗ ਗਿਆ ਸੀ। ਉਹ ਪਹਿਲਾਂ ਇਸ ਤਰ੍ਹਾਂ ਨਹੀਂ ਕਰਦਾ ਸੀ, ਸ਼ਾਇਦ ਪਹਿਲਾਂ ਮੇਰੇ ਨਾਲ ਸਨੀ ਹੁੰਦੇ ਸੀ, ਇਸ ਕਰਕੇ ਉਹ ਮੈਨੂੰ ਟੱਚ ਨਹੀਂ ਕਰਦਾ ਸੀ। ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਦਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਇੱਕ ਗੱਲ ਕਹਾਂ, ਪਰ ਤੂੰ ਗੁੱਸਾ ਨਾ ਕਰੀਂ। ਮੈਂ ਕਿਹਾ ਹਾਂਜੀ ਦੱਸੋ। ਤਾਂ ਸਮੀਰ ਮੈਨੂੰ ਕਹਿਣ ਲੱਗਾ, ਜਿੰਨੀ ਸੋਹਣੀ ਤੂੰ ਆ ਉਨਾ ਸੋਹਣਾ ਤੇਰਾ ਘਰ ਵਾਲਾ ਨਹੀਂ ਆ, ਤੂੰ ਕੀ ਵੇਖ ਕੇ ਮੋਟੇ ਜਿਹੇ ਨਾਲ ਵਿਆਹ ਕਰਵਾ ਲਿਆ? ਤਾਂ ਮੈਂ ਸਮੀਰ ਨੂੰ ਕਿਹਾ ਕਿ ਮੇਰਾ ਘਰ ਵਾਲਾ ਸਰਕਾਰੀ ਜੋਬ ਕਰਦਾ ਆ। ਤਾਂ ਸਮੀਰ ਕਹਿਣ ਲੱਗਾ, ਤਾਂ ਹੀ ਤੂੰ ਉਹਦੇ ਨਾਲ ਵਿਆਹ ਕਰਵਾ ਲਿਆ। ਮੈਂ ਚੁੱਪ ਕਰ ਗਈ। ਤਾਂ ਸਮੀਰ ਮੈਨੂੰ ਕਹਿਣ ਲੱਗਾ, ਬੰਦਾ ਆਪਣੇ ਨਾਲ ਤੁਰਿਆ ਜਾਂਦਾ ਜਚਣਾ ਵੀ ਤਾਂ ਚਾਹੀਦਾ ਆ, ਇਕੱਲੀ ਸਰਕਾਰੀ ਨੌਕਰੀ ਕਿਹਨੇ ਵੇਖਣੀ ਆ? ਮੈਨੂੰ ਉਹਦੀ ਗੱਲ ਦਾ ਗੁੱਸਾ ਲੱਗਾ। ਮੈਂ ਘਰ ਆ ਕੇ ਇਹੀ ਗੱਲ ਬਾਰੇ ਸੋਚਦੀ ਰਹੀ ਤੇ ਅਗਲੇ ਦਿਨ ਮੈਂ ਜਦੋਂ ਜਿੰਮ ਵਿੱਚ ਗਈ ਤਾਂ ਮੈਂ ਵੇਖਿਆ ਕਿ ਸਮੀਰ ਸਭ ਨਾਲੋਂ ਵੱਧ ਮੈਨੂੰ ਜਿੰਮ ਜ਼ਿਆਦਾ ਟਾਈਮ ਲਗਵਾਉਂਦਾ ਸੀ। ਤਾਂ ਮੈਂ ਸਮੀਰ ਨੂੰ ਕਿਹਾ ਕਿ ਤੇਰਾ ਵਿਆਹ ਹੋ ਚੁੱਕਿਆ? ਤਾਂ ਸਮੀਰ ਕਹਿੰਦਾ, ਨਹੀਂ ਨਹੀਂ, ਤੈਨੂੰ ਲੱਗਦਾ ਮੇਰਾ ਵਿਆਹ ਹੋ ਚੁੱਕਿਆ? ਮੈਂ ਕਿਹਾ ਲੱਗਣ ਨੂੰ ਕੀ ਆ, ਕੀ ਪਤਾ ਤੇਰਾ ਵਿਆਹ ਹੋ ਚੁੱਕਿਆ ਹੋਵੇ। ਉਹ ਕਹਿੰਦਾ, ਨਹੀਂ ਨਹੀਂ, ਮੈਂ ਤਾਂ ਅਜੇ ਕੁਆਰਾ ਆ। ਤੇ ਉਹ ਮੇਰੇ ਨਜ਼ਦੀਕ ਹੋ ਕੇ ਮੈਨੂੰ ਕਹਿੰਦਾ, ਵਿਆਹ ਤਾਂ ਮੈਂ ਉਸੇ ਟਾਈਮ ਕਰਵਾ ਲੂੰਗਾ, ਬਸ ਕੁੜੀ ਮਿਲ ਜੇ ਤੇਰੇ ਵਰਗੀ ਸੋਹਣੀ ਜਿਹੀ। ਤਾਂ ਮੈਂ ਹੱਸਣ ਲੱਗ ਪਈ। ਤਾਂ ਉਹਨੇ ਮੇਰਾ ਹੱਥ ਫੜ ਲਿਆ, ਕਹਿੰਦਾ ਤੇਰੇ ਹੱਥ ਕਿੰਨੇ ਸੋਹਣੇ ਆ। ਇੱਦਾਂ ਕਰਦਾ ਕਰਦਾ ਉਹ ਮੇਰੇ ਕਾਫੀ ਨਜ਼ਦੀਕ ਆ ਗਿਆ। ਉਹਨੇ ਮੇਰੇ ਨਜ਼ਦੀਕ ਹੋ ਕੇ ਜੋ ਗੱਲ ਮੈਨੂੰ ਕਹੀ, ਉਹ ਗੱਲ ਨੇ ਤਾਂ ਮੇਰਾ ਮਨ ਹੀ ਮੋਹ ਲਿਆ। ਉਹ ਮੈਨੂੰ ਕਹਿੰਦਾ, ਮੈਂ ਤੈਨੂੰ ਬਹੁਤ ਪਸੰਦ ਕਰਦਾ ਆ, ਜਿਸ ਦਿਨ ਦੀ ਤੂੰ ਜਿੰਮ ਆਉਣ ਲੱਗੀ ਆ ਉਸੇ ਦਿਨ ਤੋਂ ਮੈਂ ਤੈਨੂੰ ਪਸੰਦ ਕਰਦਾ ਆ, ਪਰ ਇਹ ਗੱਲ ਮੈਂ ਤੈਨੂੰ ਕਦੇ ਕਹਿ ਨਹੀਂ ਪਾਇਆ ਕਿਉਂਕਿ ਤੇਰਾ ਹਸਬੈਂਡ ਤੇਰੇ ਨਾਲ ਹੁੰਦਾ ਆ। ਜਦੋਂ ਉਹ ਤੇਰੇ ਨਾਲ ਆਉਂਦਾ ਤਾਂ ਮੈਨੂੰ ਬਹੁਤ ਜੈਲਸੀ ਫੀਲ ਹੁੰਦੀ ਆ, ਕਿਉਂਕਿ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ ਆ ਤੇ ਮੈਂ ਤੈਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦਾ। ਉਹ ਮੈਨੂੰ ਕਹਿੰਦਾ, ਤੇਰੀ ਉਹਦੇ ਨਾਲ ਜੋੜੀ ਬਿਲਕੁਲ ਵੀ ਨਹੀਂ ਜੱਚਦੀ। ਮੈਂ ਚੁੱਪ ਕਰਕੇ ਉਹਦੀਆਂ ਗੱਲਾਂ ਸੁਣੀ ਗਈ। ਉਹ ਮੇਰੇ ਹਸਬੈਂਡ ਦੇ ਖਿਲਾਫ ਬੋਲ ਰਿਹਾ ਸੀ, ਪਰ ਪਤਾ ਨਹੀਂ ਕਿਉਂ ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਰਹੀ ਸੀ। ਉਹ ਮੈਨੂੰ ਟੱਚ ਕਰੀ ਜਾ ਰਿਹਾ ਸੀ, ਪਰ ਮੈਂ ਉਹਨੂੰ ਰੋਕ ਨਹੀਂ ਪਾ ਰਹੀ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਫਿਰ ਉਹਨੇ ਮੇਰੇ ਹੱਥ 'ਤੇ ਆਪਣਾ ਨੰਬਰ ਲਿਖ ਦਿੱਤਾ ਤੇ ਉਹ ਮੈਨੂੰ ਕਹਿੰਦਾ, ਰਾਤ ਨੂੰ ਮੈਨੂੰ ਫੋਨ ਕਰ ਲਵੀਂ। ਮੈਂ ਸਾਰੀ ਰਾਤ ਸਮੀਰ ਬਾਰੇ ਸੋਚਦੀ ਰਹੀ। ਇਹ ਗੱਲ ਬਾਰ-ਬਾਰ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ ਕਿ ਤੂੰ ਜ਼ਿਆਦਾ ਸੋਹਣੀ ਆ ਤੇ ਤੇਰਾ ਘਰ ਵਾਲਾ ਸੋਹਣਾ ਨਹੀਂ ਆ, ਤੁਹਾਡੀ ਜੋੜੀ ਬਿਲਕੁਲ ਵੀ ਜੱਚਦੀ ਨਹੀਂ ਆ। ਮੈਨੂੰ ਵੀ ਇਹੀ ਲੱਗਣ ਲੱਗ ਗਿਆ ਕਿ ਸੱਚੀ ਮੇਰਾ ਘਰ ਵਾਲਾ ਮੇਰੇ ਨਾਲ ਜੱਚਦਾ ਨਹੀਂ ਆ। ਜਦੋਂ ਅਸੀਂ ਰਾਤ ਨੂੰ ਲੰਮੇ ਪਏ ਤਾਂ ਸਨੀ ਮੈਨੂੰ ਵਾਰ-ਵਾਰ ਪੁੱਛ ਰਿਹਾ ਸੀ, ਅੱਜ ਤੇਰਾ ਜਿੰਮ ਕਿਵੇਂ ਰਿਹਾ? ਪਰ ਮੈਂ ਉਹਦੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰ ਰਹੀ ਸੀ। ਪਤਾ ਨਹੀਂ ਕਿਉਂ ਸਨੀ ਹੁਣ ਮੈਨੂੰ ਅੰਕਲ ਜਿਹਾ ਲੱਗਣ ਲੱਗ ਗਿਆ ਸੀ। ਸਮੀਰ ਬਹੁਤ ਸੋਹਣਾ ਮੁੰਡਾ ਸੀ ਤੇ ਮੇਰਾ ਦਿਲ ਇਹੋ ਕਹਿੰਦਾ ਸੀ ਕਿ ਮੈਂ ਤਾਂ ਸਰਕਾਰੀ ਨੌਕਰੀ ਪਿੱਛੇ ਫਸ ਗਈ ਹਾਂ, ਸਮੀਰ ਵਰਗਾ ਮੁੰਡਾ ਹੀ ਮੇਰੇ ਨਾਲ ਜੱਚਦਾ। ਫਿਰ ਮੈਂ ਸੋਚਦੀ ਕਿ ਮੈਂ ਕਿਸੇ ਹੋਰ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਘਰ ਵਾਲੇ ਨੂੰ ਹੀ ਮਾੜਾ ਕਹਿਣ ਲੱਗ ਪਈ ਹਾਂ, ਤੇ ਦੂਜੇ ਪਾਸੇ ਮਨ ਸੋਚਦਾ ਕਿ ਸਮੀਰ ਨੇ ਵੀ ਕਿਹਾ ਕਿ ਗਲਤ ਆ।
ਸੱਚ ਹੀ ਕਿਹਾ, ਸਰਕਾਰੀ ਨੌਕਰੀ ਕਰਕੇ ਮੈਂ ਫਸ ਗਈ ਹਾਂ। ਇਹ ਸਭ ਸੋਚ ਕੇ ਮੇਰਾ ਦਿਮਾਗ ਖਰਾਬ ਹੋ ਗਿਆ, ਪਰ ਮੈਂ ਉਹਨੂੰ ਫੋਨ ਨਾ ਕੀਤਾ। ਅਗਲੇ ਦਿਨ ਫਿਰ ਮੈਂ ਜਿੰਮ ਗਈ ਤਾਂ ਸਮੀਰ ਮੈਨੂੰ ਕਹਿਣ ਲੱਗਾ, ਮੈਨੂੰ ਲੱਗਦਾ ਤੂੰ ਕੱਲ੍ਹ ਵਾਲੀਆਂ ਗੱਲਾਂ ਦਾ ਗੁੱਸਾ ਕਰ ਗਈ, ਇਸ ਕਰਕੇ ਤੂੰ ਮੈਨੂੰ ਫੋਨ ਨਹੀਂ ਕੀਤਾ। ਮੈਨੂੰ ਪਤਾ ਮੈਂ ਸਾਰੀ ਰਾਤ ਕਿਵੇਂ ਲੰਘਾਈ। ਮੈਂ ਸਮੀਰ ਨੂੰ ਕਿਹਾ ਕਿ ਤੈਨੂੰ ਪਤਾ ਹੀ ਆ ਮੇਰੇ ਇੱਕ ਛੋਟੀ ਕੁੜੀ ਵੀ ਆ। ਤਾਂ ਸਮੀਰ ਮੈਨੂੰ ਕਹਿਣ ਲੱਗਾ, ਫਿਰ ਕੀ ਹੋਇਆ ਜੇ ਤੇਰੇ ਕੁੜੀ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਸਮੀਰ ਨੂੰ ਕਿਹਾ, ਤੈਨੂੰ ਫਿਰ ਵੀ ਮੇਰੇ ਨਾਲ ਰਿਸ਼ਤਾ ਬਣਾਉਣ ਵਿੱਚ ਕੋਈ ਪ੍ਰੋਬਲਮ ਨਹੀਂ ਆ? ਉਹ ਕਹਿੰਦਾ ਨਹੀਂ। ਸਮੀਰ ਮੈਨੂੰ ਕਹਿੰਦਾ, ਇੱਕ ਮਿੰਟ ਅੰਦਰ ਆ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਤਾਂ ਉਹ ਮੈਨੂੰ ਅੰਦਰ ਲੈ ਗਿਆ ਤੇ ਕਹਿੰਦਾ, ਦੇਖ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਵੀ ਮੈਨੂੰ ਆਪਣਾ ਫੈਸਲਾ ਦੱਸ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਵਿਆਹੀ ਹੋਈ ਹਾਂ ਤੇ ਮੈਨੂੰ ਡਰ ਲੱਗਦਾ। ਤਾਂ ਉਹ ਕਹਿੰਦਾ, ਤੂੰ ਆਪੇ ਦੱਸ, ਤੇਰਾ ਘਰ ਵਾਲਾ ਤੇਰੇ ਲਾਇਕ ਹੈਗਾ? ਤਾਂ ਮੈਂ ਉਹਨੂੰ ਕਿਹਾ ਕਿ ਉਹ ਮੇਰੇ ਜਿੰਨਾ ਸੋਹਣਾ ਕਿੱਥੇ ਆ, ਪਰ ਹੁਣ ਮੈਂ ਕੀ ਕਰ ਸਕਦੀ ਹਾਂ, ਹੁਣ ਤਾਂ ਮੇਰਾ ਉਹਦੇ ਨਾਲ ਵਿਆਹ ਹੋ ਚੁੱਕਿਆ ਤੇ ਸਾਡੇ ਇੱਕ ਬੱਚਾ ਵੀ ਹੋ ਚੁੱਕਿਆ। ਪਰ ਮੈਂ ਇਸ ਗੱਲ ਵੱਲ ਕਦੇ ਵੀ ਪਹਿਲਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਸਰਕਾਰੀ ਨੌਕਰੀ ਦੇਖੀ ਆ। ਤਾਂ ਸਮੀਰ ਮੈਨੂੰ ਕਹਿੰਦਾ, ਪਰ ਉਹ ਤੇਰੇ ਨਾਲ ਜਾਂਦਾ ਬਿਲਕੁਲ ਵੀ ਨਹੀਂ ਜੱਚਦਾ, ਬੰਦਾ ਨਾਲ ਜੱਚਣਾ ਵੀ ਜ਼ਰੂਰੀ ਹੁੰਦਾ ਆ। ਇਸ ਤਰ੍ਹਾਂ ਮੈਂ ਉਹਦੀਆਂ ਗੱਲਾਂ ਵਿੱਚ ਆ ਗਈ ਤੇ ਹੌਲੀ-ਹੌਲੀ ਮੈਨੂੰ ਵੀ ਉਹਦੇ ਨਾਲ ਪਿਆਰ ਹੋ ਗਿਆ। ਉਹ ਜਦੋਂ ਵੀ ਮੈਨੂੰ ਜਿੰਮ ਲਵਾਉਂਦਾ ਸੀ ਤੇ ਮੈਨੂੰ ਟੱਚ ਕਰਦਾ ਤਾਂ ਮੈਨੂੰ ਬਹੁਤ ਵਧੀਆ ਲੱਗਣ ਲੱਗ ਗਿਆ। ਮੈਨੂੰ ਉਹਦੇ ਕਰੀਬ ਹੋ ਕੇ ਵਧੀਆ ਮਹਿਸੂਸ ਹੋਣ ਲੱਗਾ। ਸਾਡੀਆਂ ਨਜ਼ਦੀਕੀਆਂ ਬਹੁਤ ਵੱਧ ਗਈਆਂ। ਮੇਰਾ ਘਰ ਵਾਲਾ ਸਨੀ ਤਾਂ ਘਰ ਹੁੰਦਾ ਸੀ ਤੇ ਮੈਂ ਜਿੰਮ ਵਿੱਚ ਇੱਕ ਘੰਟਾ ਐਕਸਟਰਾ ਲਗਾਉਣ ਲੱਗ ਗਈ ਕਿਉਂਕਿ ਮੇਰੀ ਬੇਟੀ ਨੂੰ ਤਾਂ ਆਂਟੀ ਸਾਂਭ ਲੈਂਦੀ ਸੀ। ਇੱਕ ਦਿਨ ਸਨੀ ਮੈਨੂੰ ਕਹਿਣ ਲੱਗਾ ਕਿ ਅਮਾਨਤ ਅਜੇ ਛੋਟੀ ਆ, ਇਸ ਕਰਕੇ ਤੂੰ ਜਲਦੀ ਵਾਪਿਸ ਆ ਜਿਆ ਕਰ, ਫਿਰ ਵੀ ਉਹ ਮਾਂ ਨੂੰ ਲੱਭਦੀ ਰਹਿੰਦੀ ਆ। ਪਰ ਮੇਰਾ ਸਮੀਰ ਕੋਲੋਂ ਆਉਣ ਨੂੰ ਦਿਲ ਨਹੀਂ ਕਰਦਾ ਸੀ। ਮੈਨੂੰ ਆਪਣੀ ਧੀ ਦਾ ਵੀ ਘੱਟ ਹੀ ਫਿਕਰ ਹੁੰਦਾ ਸੀ। ਮੈਨੂੰ ਇਹ ਹੁੰਦਾ ਸੀ ਕਿ ਬਸ ਉਹਦਾ ਧਿਆਨ ਆਂਟੀ ਰੱਖ ਲੂਗੀ। ਹੁਣ ਮੈਂ ਤੇ ਸਮੀਰ ਬਾਹਰ ਘੁੰਮਣ ਫਿਰਨ ਵੀ ਚਲੇ ਜਾਂਦੇ ਸੀ। ਘਰ ਜਾਣ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਮੈਂ ਵਾਪਸ ਆ ਜਾਂਦੀ ਸੀ। ਸਮੀਰ ਜਿੰਮ 'ਤੇ ਕਿਸੇ ਹੋਰ ਮੁੰਡੇ ਨੂੰ ਛੱਡ ਜਾਂਦਾ ਸੀ ਤੇ ਮੈਨੂੰ ਬਹੁਤ ਘੁਮਾਉਂਦਾ ਫਿਰਾਉਂਦਾ ਸੀ। ਸਮੀਰ ਕੋਲ ਬਹੁਤ ਪੈਸਾ ਸੀ। ਸਮੀਰ ਮੈਨੂੰ ਕਹਿਣ ਲੱਗ ਜਾਂਦਾ ਸੀ ਕਿ ਤੂੰ ਮੈਨੂੰ ਛੱਡ ਤਾਂ ਨਹੀਂ ਦੇਵੇਂਗੀ, ਮੈਂ ਸਾਰੀ ਜ਼ਿੰਦਗੀ ਹੁਣ ਤੇਰੇ ਨਾਲ ਹੀ ਕੱਟਣੀ ਆ, ਹੁਣ ਤੈਨੂੰ ਆਪਣੇ ਘਰ ਵਾਲੇ ਸਨੀ ਨੂੰ ਛੱਡਣਾ ਪੈਣਾ। ਤਾਂ ਮੈਂ ਸਮੀਰ ਨੂੰ ਕਹਿ ਦਿੰਦੀ ਸੀ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਮੈਂ ਉਹਨੂੰ ਹੌਲੀ-ਹੌਲੀ ਤਲਾਕ ਦੇ ਦੇਵਾਂਗੀ। ਮੈਨੂੰ ਵੀ ਸਮੀਰ ਨਾਲ ਬਹੁਤ ਅਟੈਚਮੈਂਟ ਹੋ ਗਈ। ਮੈਂ ਜਦੋਂ ਵੀ ਘਰ ਆਉਂਦੀ ਤਾਂ ਮੇਰਾ ਦਿਲ ਕਰਦਾ ਕਿ ਮੈਂ ਸਮੀਰ ਨਾਲ ਫੋਨ 'ਤੇ ਗੱਲ ਕਰੀ ਜਾਵਾਂ। ਮੇਰਾ ਬਿਲਕੁਲ ਵੀ ਮਨ ਨਹੀਂ ਕਰਦਾ ਸੀ ਕਿ ਉਹਦੇ ਕੋਲੋਂ 2 ਮਿੰਟ ਵੀ ਦੂਰ ਹੋਵਾਂ। ਸਮੀਰ ਮੈਨੂੰ ਕਹਿੰਦਾ ਰਹਿੰਦਾ ਸੀ ਕਿ ਤੂੰ ਆਪਣੇ ਘਰ ਵਾਲੇ ਕੋਲੋਂ ਦੂਰ ਰਹੀਂ, ਤੂੰ ਉਹਦੇ ਨਾਲ ਕੋਈ ਸਬੰਧ ਨਹੀਂ ਬਣਾਉਣਾ। ਹੁਣ ਸਨੀ ਦਾ ਪੈਰ ਬਿਲਕੁਲ ਠੀਕ ਹੋ ਗਿਆ ਸੀ, ਪਰ ਉਹ ਅਜੇ ਜਿੰਮ ਨਹੀਂ ਜਾਂਦਾ ਸੀ। ਤੇ ਹੁਣ ਸਨੀ ਜਦ ਵੀ ਮੇਰੇ ਕੋਲ ਆਉਂਦਾ ਤਾਂ ਮੈਨੂੰ ਖਿਝ ਚੜ੍ਹਨ ਲੱਗ ਜਾਂਦੀ ਸੀ ਤੇ ਮੈਂ ਉਹਨੂੰ ਕਿਸੇ ਨਾ ਕਿਸੇ ਬਹਾਨੇ ਟਾਲ ਦਿੰਦੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਸਨੀ ਨੂੰ ਇੱਕ ਦਿਨ ਸ਼ੱਕ ਹੋ ਗਿਆ ਕਿ ਮੈਂ ਉਹਦੇ ਕੋਲੋਂ ਦੂਰ-ਦੂਰ ਭੱਜਦੀ ਹਾਂ। ਇੱਕ ਦਿਨ ਉਹਨੇ ਮੈਨੂੰ ਕਿਹਾ ਕਿ ਮੇਰੇ ਕੋਲੋਂ ਦੂਰ ਜਾਣ ਦਾ ਕੀ ਕਾਰਨ ਆ ਦੱਸ, ਤੂੰ ਪਹਿਲਾਂ ਤਾਂ ਐਵੇਂ ਦੀ ਨਹੀਂ ਸੀ। ਤਾਂ ਮੈਂ ਸਨੀ ਨੂੰ ਕਹਿ ਦਿੰਦੀ ਸੀ, ਤੁਹਾਡਾ ਪੈਰ ਅਜੇ ਚੰਗੀ ਤਰ੍ਹਾਂ ਠੀਕ ਨਹੀਂ ਆ, ਤੁਹਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ। ਤਾਂ ਸਨੀ ਮੈਨੂੰ ਕਹਿੰਦਾ, ਮੈਨੂੰ ਸਭ ਪਤਾ, ਗੱਲ ਕੋਈ ਹੋਰ ਆ। ਇਸ ਤਰ੍ਹਾਂ ਹੀ ਮੈਂ ਟਾਲ ਮਟੋਲ ਕਰਕੇ ਟਾਈਮ ਲੰਘਾਈ ਜਾਂਦੀ ਸੀ। ਇੱਕ ਦਿਨ ਮੈਂ ਜਿੰਮ ਵਿੱਚ ਗਈ ਤਾਂ ਸਨੀ ਮੇਰਾ ਪਿੱਛਾ ਕਰ ਰਿਹਾ ਸੀ, ਪਰ ਇਸ ਗੱਲ ਦਾ ਮੈਨੂੰ ਪਹਿਲਾਂ ਨਹੀਂ ਪਤਾ ਲੱਗਿਆ। ਸਨੀ ਨੂੰ ਲੱਗਿਆ ਸੀ ਕਿ ਮੈਂ ਜਿੰਮ ਦੇ ਬਹਾਨੇ ਕਿਤੇ ਹੋਰ ਜਾਂਦੀ ਹਾਂ। ਜਦੋਂ ਸਨੀ ਨੇ ਮੈਨੂੰ ਜਿੰਮ ਵਿੱਚ ਜਾਂਦੇ ਵੇਖਿਆ ਤਾਂ ਉਹ ਘਰ ਵਾਪਸ ਮੁੜ ਗਿਆ। ਇਹ ਗੱਲ ਮੈਨੂੰ ਸਮੀਰ ਨੇ ਦੱਸੀ ਕਿ ਉਹ ਤੇਰਾ ਪਿੱਛਾ ਕਰਦਾ ਸੀ ਪਰ ਤੈਨੂੰ ਨਹੀਂ ਪਤਾ ਲੱਗਿਆ। ਤੇ ਹੁਣ ਸਮੀਰ ਮੈਨੂੰ ਕਹਿੰਦਾ, ਥੋੜ੍ਹੇ ਦਿਨ ਆਪਾਂ ਨੂੰ ਬਾਹਰ ਘੁੰਮਣਾ ਬੰਦ ਕਰਨਾ ਪੈਣਾ, ਕਿਉਂਕਿ ਸਨੀ ਨੂੰ ਆਪਣੇ 'ਤੇ ਸ਼ੱਕ ਹੋ ਗਿਆ ਆ ਤੇ ਸਨੀ ਕਿਸੇ ਵੇਲੇ ਵੀ ਆ ਕੇ ਜਿੰਮ ਵਿੱਚ ਇਹ ਦੇਖ ਸਕਦਾ ਕਿ ਤੂੰ ਜਿੰਮ ਵਿੱਚ ਹੈਗੀ ਵੀ ਜਾਂ ਨਹੀਂ। ਪਰ ਇੰਨਾ ਕੁ ਸ਼ੱਕ ਤਾਂ ਸਨੀ ਨੂੰ ਮੇਰੇ 'ਤੇ ਹੋ ਚੁੱਕਾ ਸੀ ਕਿ ਮੇਰਾ ਰਿਲੇਸ਼ਨ ਕਿਸੇ ਹੋਰ ਨਾਲ ਹੋਊਗਾ, ਇਸ ਕਰਕੇ ਮੈਂ ਉਹਦੇ ਤੋਂ ਦੂਰ ਰਹਿੰਦੀ ਹਾਂ। ਮੈਨੂੰ ਬਹੁਤ ਡਰ ਲੱਗਦਾ ਸੀ। ਹੁਣ ਸਨੀ ਮੇਰਾ ਫੋਨ ਵੀ ਚੈੱਕ ਕਰਨ ਲੱਗ ਗਿਆ ਸੀ, ਪਰ ਮੈਂ ਸਮੀਰ ਦਾ ਨੰਬਰ ਫੋਨ ਵਿੱਚ ਸੇਵ ਨਹੀਂ ਕੀਤਾ ਹੋਇਆ ਸੀ। ਮੈਂ ਸਮੀਰ ਨਾਲ ਗੱਲ ਕਰਕੇ ਉਸੇ ਟਾਈਮ ਉਹਦਾ ਨੰਬਰ ਡਿਲੀਟ ਕਰ ਦਿੰਦੀ ਸੀ ਤੇ ਨਾ ਹੀ ਮੈਂ ਕੋਈ ਮੈਸੇਜ ਫੋਨ ਦੇ ਵਿੱਚ ਰੱਖਦੀ ਸੀ। ਇੱਕ ਦਿਨ ਸਮੀਰ ਨੇ ਮੈਨੂੰ ਸਮਝਾਇਆ ਕਿ ਤੂੰ ਸਨੀ ਨਾਲ ਥੋੜ੍ਹਾ ਪਿਆਰ ਨਾਲ ਰਹਿ ਤਾਂ ਕਿ ਉਹਨੂੰ ਤੇਰੇ 'ਤੇ ਸ਼ੱਕ ਨਾ ਹੋਵੇ। ਪਰ ਜਦੋਂ ਵੀ ਮੈਂ ਘਰੇ ਆਉਂਦੀ ਸੀ ਤਾਂ ਮੈਨੂੰ ਸਨੀ 'ਤੇ ਖਿਝ ਚੜ੍ਹਨ ਲੱਗ ਜਾਂਦੀ ਸੀ। ਮੇਰਾ ਮਨ ਉਹਦੇ ਕੋਲੋਂ ਬਹੁਤ ਦੂਰ ਹੋ ਚੁੱਕਾ ਸੀ। ਮੇਰਾ ਮੋਹ ਬਸ ਸਮੀਰ ਨਾਲ ਵੱਧ ਗਿਆ ਸੀ। ਅਮਾਨਤ ਨੂੰ ਵੀ ਮੈਂ ਘੱਟ ਹੀ ਚੁੱਕਦੀ ਸੀ। ਬਸ ਮੇਰਾ ਸਾਰਾ ਦਿਨ ਧਿਆਨ ਸਮੀਰ ਵਿੱਚ ਰਹਿੰਦਾ ਸੀ। ਮੈਂ ਇਹੀ ਸੋਚਦੀ ਰਹਿੰਦੀ ਸੀ ਕਿ ਮੈਂ ਉਹਦੇ ਨਾਲ ਵਿਆਹ ਕਿਵੇਂ ਕਰਵਾਉਂਗੀ, ਕਿਉਂਕਿ ਸਨੀ ਨੇ ਮੈਨੂੰ ਤਲਾਕ ਨਹੀਂ ਦੇਣਾ ਤੇ ਜੇ ਮੈਂ ਤਲਾਕ ਵੀ ਲਊਂਗੀ ਤਾਂ ਮੇਰੀ ਬੇਟੀ ਅਮਾਨਤ ਸਨੀ ਕੋਲ ਰਹਿ ਜਾਊਗੀ। ਸਨੀ ਇੱਕ ਦਿਨ ਮੈਨੂੰ ਕਹਿੰਦਾ, ਮੈਂ ਵੀ ਹੁਣ ਜਿੰਮ ਤੇਰੇ ਨਾਲ ਚੱਲਿਆ ਕਰੂੰਗਾ। ਤਾਂ ਮੈਂ ਸਨੀ ਨੂੰ ਕਿਹਾ, ਤੁਹਾਡਾ ਪੈਰ ਮਸਾਂ ਮਸਾਂ ਠੀਕ ਹੋਇਆ, ਇਸ ਲਈ ਤੁਸੀਂ ਇੱਕ ਮਹੀਨਾ ਹੋਰ ਆਰਾਮ ਕਰ ਲਓ। ਪਰ ਸਨੀ ਨਾ ਮੰਨਿਆ, ਕਿਉਂਕਿ ਉਹਨੂੰ ਪੂਰਾ ਸ਼ੱਕ ਸੀ ਕਿ ਮੈਂ ਉਹਦੇ ਤੋਂ ਬਿਨਾਂ ਕਿਸੇ ਹੋਰ ਨਾਲ ਰਿਲੇਸ਼ਨ ਵਿੱਚ ਹਾਂ। ਹੁਣ ਸਨੀ ਵੀ ਮੇਰੇ ਨਾਲ ਜਿੰਮ ਜਾਣ ਲੱਗ ਗਿਆ ਸੀ ਤੇ ਮੇਰਾ ਤੇ ਸਮੀਰ ਦਾ ਮਿਲਣਾ ਔਖਾ ਹੋ ਗਿਆ ਸੀ। ਪਰ ਸਨੀ ਨੂੰ ਸਮੀਰ 'ਤੇ ਬਿਲਕੁਲ ਵੀ ਸ਼ੱਕ ਨਹੀਂ ਸੀ। ਉਹਨੂੰ ਲੱਗਦਾ ਸੀ ਕਿ ਉੱਥੇ ਕੋਈ ਹੋਰ ਮੁੰਡਾ ਆਉਂਦਾ ਹੋਊ ਜਿਸ ਨਾਲ ਮੇਰਾ ਰਿਲੇਸ਼ਨ ਆ, ਪਰ ਸਮੀਰ ਨੂੰ ਉਹ ਆਪਣਾ ਭਰਾ ਮੰਨਦਾ ਸੀ। ਅਸੀਂ ਬਸ ਜਿੰਮ ਲਾ ਕੇ ਘਰੇ ਚਲੇ ਜਾਂਦੇ ਸੀ। ਮੈਂ ਸਮੀਰ ਨਾਲ ਵੀ ਜ਼ਿਆਦਾ ਗੱਲਬਾਤ ਨਹੀਂ ਕਰਦੀ ਸੀ। ਸਾਨੂੰ ਇਹ ਸੀ ਕਿ ਸਨੀ ਨੂੰ ਸ਼ੱਕ ਨਾ ਹੋ ਜਾਵੇ। ਇੱਕ ਦਿਨ ਮੈਨੂੰ ਸਮੀਰ ਕਹਿਣ ਲੱਗਾ ਕਿ ਤੇਰਾ ਘਰ ਵਾਲਾ ਸਕੂਲ ਗਿਆ ਹੁੰਦਾ, ਉਦੋਂ ਆਪਾਂ ਮਿਲਾਂਗੇ। ਤਾਂ ਮੈਂ ਸਮੀਰ ਨੂੰ ਦੱਸਿਆ ਕਿ ਸਾਡੇ ਘਰ ਤਾਂ ਕੈਮਰੇ ਲੱਗੇ ਹੋਏ ਨੇ ਤੇ ਉਹ ਕੈਮਰੇ ਸਨੀ ਦੇ ਫੋਨ ਨਾਲ ਅਟੈਚ ਨੇ, ਉਹਨੇ 1 ਮਿੰਟ ਵਿੱਚ ਵੇਖ ਲੈਣਾ ਕਿ ਮੈਂ ਘਰ ਨਹੀਂ ਆ ਜਾਂ ਤੂੰ ਸਾਡੇ ਘਰ ਆਇਆ। ਹੁਣ ਸਾਡਾ ਮਿਲਣਾ ਮੁਸ਼ਕਿਲ ਹੋ ਗਿਆ ਸੀ। ਇੱਕ ਦਿਨ ਸਮੀਰ ਨੇ ਮੈਨੂੰ ਬਹੁਤ ਵੱਡੀ ਗੱਲ ਕਹਿ ਦਿੱਤੀ। ਉਹ ਮੈਨੂੰ ਕਹਿਣ ਲੱਗਾ ਕਿ ਇਸ ਤਰ੍ਹਾਂ ਡਰ ਡਰ ਕੇ ਨਹੀਂ ਸਰਨਾ, ਆਪਾਂ ਨੂੰ ਕੁਝ ਕਰਨਾ ਹੀ ਪੈਣਾ। ਮੈਂ ਕਿਹਾ, ਕੀ ਮਤਲਬ? ਤਾਂ ਸਮੀਰ ਕਹਿੰਦਾ, ਆਪਾਂ ਨੂੰ ਵਿਆਹ ਕਰਵਾਉਣਾ ਪੈਣਾ। ਮੈਂ ਕਿਹਾ, ਪਰ ਇਹ ਪੋਸੀਬਲ ਨਹੀਂ ਆ। ਤਾਂ ਸਮੀਰ ਮੈਨੂੰ ਕਹਿੰਦਾ, ਇੱਕ ਹੱਲ ਹੈ ਜਿਸ ਨਾਲ ਕੋਈ ਕੁਝ ਕਹੂਗਾ ਵੀ ਨਹੀਂ ਤੇ ਆਪਾਂ ਵਿਆਹ ਵੀ ਕਰਵਾ ਲਵਾਂਗੇ। ਮੈਂ ਕਿਹਾ, ਕੀ ਹੱਲ ਆ? ਤਾਂ ਉਹ ਮੈਨੂੰ ਕਹਿਣ ਲੱਗਾ ਕਿ ਆਪਾਂ ਸਨੀ ਨੂੰ ਮਾਰ ਦਿੰਨੇ ਆ।
ਇਹ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਕਿਹਾ, ਤੂੰ ਪਾਗਲ ਹੋ ਗਿਆ? ਉਹ ਕਹਿੰਦਾ, ਹਾਂ ਪਾਗਲ ਹੋ ਗਿਆ ਮੈਂ ਹੁਣ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਇਸ ਕਰਕੇ ਤੈਨੂੰ ਇਹ ਕੰਮ ਕਰਨਾ ਹੀ ਪੈਣਾ। ਉਹ ਮੈਨੂੰ ਕਹਿੰਦਾ, ਤੂੰ ਉਹਨੂੰ ਜ਼ਹਿਰ ਮਿਲਾ ਕੇ ਦੇ ਦੇ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ। ਤਾਂ ਉਹ ਮੈਨੂੰ ਕਹਿੰਦਾ, ਜੇ ਤਾਂ ਇਹ ਕੰਮ ਕਰ ਸਕਦੀ ਆ ਤਾਂ ਠੀਕ ਆ, ਜੇ ਨਹੀਂ ਕਰ ਸਕਦੀ ਤਾਂ ਫਿਰ ਮੈਨੂੰ ਭੁੱਲ ਜਾ, ਕਿਉਂਕਿ ਇਸ ਤਰ੍ਹਾਂ ਆਪਾਂ ਕਦੇ ਵੀ ਇੱਕ ਨਹੀਂ ਹੋ ਪਾਵਾਂਗੇ। ਇਹ ਕੰਮ ਕਰਨ ਲਈ ਮੈਂ ਬਹੁਤ ਮਜਬੂਰ ਹੋ ਗਈ। ਬੇਸ਼ੱਕ ਮੈਂ ਸਨੀ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਪਰ ਮੈਂ ਉਹਨੂੰ ਮਾਰਨਾ ਨਹੀਂ ਚਾਹੁੰਦੀ ਸੀ। ਸਮੀਰ ਨੇ ਮੈਨੂੰ ਜ਼ਹਿਰ ਲਿਆ ਕੇ ਫੜਾ ਦਿੱਤਾ ਤੇ ਅਗਲੇ ਦਿਨ ਮੈਂ ਜਦੋਂ ਖਾਣੇ ਵਿੱਚ ਜ਼ਹਿਰ ਪਾਉਣ ਲੱਗੀ ਤਾਂ ਮੇਰੀ ਹਿੰਮਤ ਹੀ ਨਾ ਹੋਈ। ਉਸ ਦਿਨ ਮੈਂ ਜ਼ਹਿਰ ਨਾ ਪਾਇਆ ਤੇ ਸਮੀਰ ਮੈਨੂੰ ਫੋਨ ਕਰਕੇ ਪੁੱਛਣ ਲੱਗਾ ਕਿ ਤੂੰ ਕੰਮ ਕਰਤਾ ਕਿ ਨਹੀਂ? ਤਾਂ ਮੈਂ ਕਿਹਾ, ਨਹੀਂ ਯਾਰ, ਮੇਰੇ ਵਿੱਚ ਤਾਂ ਹਿੰਮਤ ਹੀ ਨਹੀਂ ਪੈਂਦੀ, ਮੈਂ ਕੀ ਕਰਾਂ? ਤਾਂ ਇੱਕ ਦਿਨ ਸਮੀਰ ਨੇ ਮੈਨੂੰ ਬਿਨਾਂ ਦੱਸੇ ਸਨੀ ਦਾ ਐਕਸੀਡੈਂਟ ਕਰਵਾ ਦਿੱਤਾ। ਇਸ ਤਰ੍ਹਾਂ ਐਕਸੀਡੈਂਟ ਕਰਵਾਇਆ ਕਿ ਸਨੀ ਮੌਕੇ 'ਤੇ ਹੀ ਦਮ ਤੋੜ ਗਿਆ। ਜਦੋਂ ਇਹ ਗੱਲ ਮੈਨੂੰ ਸਮੀਰ ਨੇ ਫੋਨ ਕਰਕੇ ਦੱਸੀ ਤਾਂ ਮੈਂ ਤਾਂ ਸੁੰਨ ਜਿਹੀ ਹੋ ਗਈ। ਮੈਂ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਮੈਂ ਉਹਨੂੰ ਮਾਰ ਦੇਵਾਂ। ਇਸ ਕਰਕੇ ਮੈਂ ਸਮੀਰ ਨੂੰ ਕਿਹਾ ਕਿ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਤਾਂ ਸਮੀਰ ਕਹਿੰਦਾ, ਦੱਸਣਾ ਕੀ ਸੀ, ਤੇਰੇ ਵਿੱਚ ਤਾਂ ਹਿੰਮਤ ਨਹੀਂ ਸੀ, ਇਸ ਕਰਕੇ ਮੈਂ ਹੀ ਆਪਣੇ ਵਿੱਚੋਂ ਕੰਡਾ ਕੱਢ ਦਿੱਤਾ। ਜਦੋਂ ਇਹ ਗੱਲ ਸਾਰਿਆਂ ਨੂੰ ਪਤਾ ਲੱਗੀ ਤਾਂ ਸਭ ਨੂੰ ਲੱਗਾ ਕਿ ਐਕਸੀਡੈਂਟ ਹੋ ਗਿਆ, ਪਰ ਕਿਸੇ ਨੂੰ ਵੀ ਨਹੀਂ ਪਤਾ ਕਿ ਜਾਣ ਬੁੱਝ ਕੇ ਐਕਸੀਡੈਂਟ ਕਰਵਾਇਆ ਗਿਆ। ਸਾਰੇ ਬਹੁਤ ਰੋ ਰਹੇ ਸੀ ਤੇ ਮੈਂ ਵੀ ਬਹੁਤ ਰੋ ਰਹੀ ਸੀ, ਕਿਉਂਕਿ ਮੈਨੂੰ ਰੋਣ ਦਾ ਦਿਖਾਵਾ ਤਾਂ ਕਰਨਾ ਹੀ ਪੈਣਾ ਸੀ। ਬਾਹਰਲੇ ਵੀ ਸਾਰੇ ਆ ਗਏ ਸੀ ਤੇ ਭੋਗ ਤੋਂ ਬਾਅਦ ਮੇਰੀਆਂ ਨਣਾਨਾਂ ਮੈਨੂੰ ਕਹਿਣ ਲੱਗੀਆਂ ਕਿ ਅਸੀਂ ਤੈਨੂੰ ਬਾਹਰ ਕੈਨੇਡਾ ਬੁਲਾ ਲਵਾਂਗੇ, ਨਾਲੇ ਕੁੜੀ ਨੂੰ ਬੁਲਾ ਲਵਾਂਗੇ, ਤੂੰ ਫਿਕਰ ਨਾ ਕਰੀਂ। ਜੋ ਭਾਣਾ ਵਰਤਣਾ ਸੀ ਉਹ ਵਰਤ ਗਿਆ ਤੇ ਇੱਕ ਮਹੀਨੇ ਬਾਅਦ ਉਹ ਸਾਰੇ ਬਾਹਰ ਕੈਨੇਡਾ ਵਾਪਸ ਚਲੇ ਗਏ ਤੇ ਮੇਰੀ ਸੱਸ ਨੂੰ ਇੱਥੇ ਮੇਰੇ ਕੋਲ ਛੱਡ ਗਏ। ਪਰ ਮੇਰੇ ਪੇਕੇ ਮੈਨੂੰ ਕਹਿਣ ਲੱਗੇ ਕਿ ਧੀਏ ਤੂੰ ਸਾਡੇ ਨਾਲ ਪਿੰਡ ਚੱਲ, ਇੱਥੇ ਤੇਰਾ ਗੁਜ਼ਾਰਾ ਨਹੀਂ ਹੋਣਾ। ਪਰ ਹੁਣ ਮੇਰੀ ਸੱਸ ਮੇਰੇ ਕਰਕੇ ਇੱਥੇ ਰਹਿ ਰਹੀ ਸੀ। ਸਮੀਰ ਮੈਨੂੰ ਕਹਿਣ ਲੱਗਾ ਕਿ ਤੂੰ ਇੱਥੇ ਹੀ ਰਹਿ ਤੇ ਮੈਂ ਆਪਣੇ ਪੇਕਿਆਂ ਨੂੰ ਜਵਾਬ ਦੇ ਦਿੱਤਾ ਕਿ ਮੈਂ ਕਿਤੇ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ ਆ। ਮੈਂ ਆਪਣੀ ਸੱਸ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਦੇ ਦਿੰਦੀ ਸੀ ਤੇ ਮੈਂ ਤੇ ਸਮੀਰ ਰਾਤ ਨੂੰ ਮਿਲਦੇ ਸੀ। ਸਾਰੀ ਰਾਤ ਸਮੀਰ ਮੇਰੇ ਕੋਲ ਰਹਿੰਦਾ ਸੀ। ਇਹ ਸਾਡਾ ਰੋਜ਼ ਦਾ ਕੰਮ ਹੋ ਗਿਆ ਸੀ। ਅਮਾਨਤ ਆਪਣੀ ਦਾਦੀ ਨਾਲ ਸੌਂ ਜਾਂਦੀ ਸੀ। ਇਸ ਤਰ੍ਹਾਂ ਹੀ 6 ਮਹੀਨੇ ਤੱਕ ਅਸੀਂ ਮਿਲਦੇ ਰਹੇ ਤੇ ਇੱਕ ਦਿਨ ਜਦੋਂ ਸਮੀਰ ਸਵੇਰ ਦੇ 4 ਵਜੇ ਵਾਪਸ ਜਾਣ ਲੱਗਾ ਤਾਂ ਅਸੀਂ ਵੇਖਿਆ ਕਿ ਬਾਹਰੋਂ ਕਿਸੇ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਸੱਸ ਨੂੰ ਪਤਾ ਲੱਗ ਗਿਆ ਤੇ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਵੇਖਿਆ ਕਿ ਬਾਹਰ ਪੁਲਿਸ ਵਾਲੇ ਤੇ ਮੇਰੇ ਪੇਕੇ ਖੜ੍ਹੇ ਸੀ ਤੇ ਮੇਰੀ ਸੱਸ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਇਹਨੇ ਹੀ ਮੇਰਾ ਮੁੰਡਾ ਮਰਵਾਇਆ ਤੇ ਇਹ ਆਪਣੇ ਆਸ਼ਿਕ ਨਾਲ ਰਲੀ ਹੋਈ ਆ। ਤੇ ਮੇਰੀ ਸੱਸ ਨੇ ਦੱਸਿਆ ਕਿ ਮੈਂ ਸ਼ੀਲਾ ਨੂੰ ਇਹ ਮੁੰਡੇ ਨਾਲ ਗੱਲ ਕਰਦੇ ਹੋਏ ਸੁਣਿਆ ਸੀ।
ਤੇ ਇਹ ਉਹਨੂੰ ਕਹਿ ਰਹੀ ਸੀ ਕਿ ਤੈਨੂੰ ਸਨੀ ਨੂੰ ਨਹੀਂ ਮਾਰਨਾ ਚਾਹੀਦਾ ਸੀ। ਤਾਂ ਮੈਨੂੰ ਪਤਾ ਲੱਗਾ ਕਿ ਇਹਨਾਂ ਦੋਵਾਂ ਨੇ ਹੀ ਸਨੀ ਨੂੰ ਮਾਰਿਆ ਆ। ਮੈਂ ਬਹੁਤ ਹੱਥ ਜੋੜ ਰਹੀ ਸੀ, ਪਰ ਪੁਲਿਸ ਮੈਨੂੰ ਤੇ ਸਮੀਰ ਨੂੰ ਪੁਲਿਸ ਥਾਣੇ ਲੈ ਗਈ ਤੇ ਮੈਂ ਉੱਥੇ ਜਾ ਕੇ ਸਾਰੀ ਸੱਚਾਈ ਪੁਲਿਸ ਵਾਲਿਆਂ ਨੂੰ ਦੱਸੀ ਕਿ ਸਮੀਰ ਨੇ ਹੀ ਸਨੀ ਦਾ ਐਕਸੀਡੈਂਟ ਕਰਵਾਇਆ ਸੀ ਤੇ ਮੈਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ। ਤਾਂ ਸਮੀਰ ਮੈਨੂੰ ਕਹਿਣ ਲੱਗਾ ਕਿ ਤੂੰ ਵੀ ਤਾਂ ਮੇਰੇ ਨਾਲ ਰਲੀ ਹੋਈ ਸੀ, ਤੇਰੇ ਕਰਕੇ ਮੈਂ ਉਹਨੂੰ ਮਰਵਾਇਆ ਸੀ। ਮੇਰੇ ਡੈਡੀ ਨੇ ਮੇਰੀ ਜ਼ਮਾਨਤ ਕਰਵਾਈ ਤੇ ਮੈਂ ਹੁਣ ਜ਼ਮਾਨਤ 'ਤੇ ਥੋੜ੍ਹੇ ਟਾਈਮ ਲਈ ਆਈ ਹੋਈ ਹਾਂ। ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ, ਪਰ ਸਾਡਾ ਕੇਸ ਉੱਦਾਂ ਹੀ ਚੱਲੀ ਜਾਂਦਾ। ਮੇਰੀ ਬੇਟੀ ਨੂੰ ਮੇਰੀ ਸੱਸ ਕੈਨੇਡਾ ਲੈ ਗਈ, ਮੈਂ ਆਪਣੀ ਬੇਟੀ ਤੋਂ ਵੀ ਦੂਰ ਹੋ ਗਈ। ਮੇਰੀ ਬੇਟੀ ਹੁਣ ਵੱਡੀ ਹੋ ਚੁੱਕੀ ਆ ਤੇ ਉਹਨੂੰ ਵੀ ਇਹ ਸਾਰਾ ਕੁਝ ਹੌਲੀ ਹੌਲੀ ਸਮਝ ਆ ਹੀ ਜਾਣਾ ਆ, ਪਰ ਹੁਣ ਮੈਂ ਆਪਣੀ ਕੀਤੀ ਗਲਤੀ 'ਤੇ ਬਹੁਤ ਪਛਤਾ ਰਹੀ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।